ਇੱਕ ਪਾਸੇ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੈ ਤੇ ਉੱਥੇ ਹੀ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਦੇ ਪੁਖਤਾ ਪ੍ਰਬੰਧ ਵੀ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਮੰਡੀਆਂ ਦੇ ਵਿੱਚ ਇਸ ਵਾਰੀ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਪਰ ਉੱਥੇ ਹੀ ਜੇਕਰ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਦੀ, ਤਾਂ ਮੁਕਤਸਰ ਸਾਹਿਬ ਦੇ ਵਿੱਚ ਮੰਡੀ ਦੇ ਵਿੱਚ ਇੱਕ ਮਾਮਲਾ ਦੇਖਣ ਨੂੰ ਆਇਆ ਸੀ, ਜਿੱਥੇ ਕਿਸਾਨ ਦੇ ਵੱਲੋਂ ਮਜ਼ਦੂਰ ਦੇ ਨਾਲ ਬਦਤਮੀਜ਼ੀ ਕੀਤੀ ਗਈ, ਜਿਸ ਦੇ ਰੋਸ ਦੇ ਵਜੋਂ ਅੱਜ ਮਜ਼ਦੂਰ ਯੂਨੀਅਨ ਦੇ ਵੱਲੋਂ ਮੰਡੀ ਦੇ ਬਾਹਰ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਉੱਥੇ ਹੀ ਉਹਨਾਂ ਨੂੰ ਇਨਸਾਫ ਦੀ ਜਿਹੜੀ ਆ ਮੰਗ ਕੀਤੀ ਗਈ ਹੈ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਕਿਸਾਨਾਂ ਦੇ ਨਾਲ ਜਿਹੜਾ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਮਾਮਲਾ ਸੁਲਝਾਉਣ ਦੀ ਗੱਲ ਆਖੀ ਗਈ ਹੈ, ਪਰ ਕਿਸਾਨ ਪਰ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਜਿਸ ਤੋਂ ਬਾਅਦ ਭਰੋਸੇ ਦੇ ਵਿੱਚ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਜ਼ਦੂਰ ਜਥੇਬੰਦੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਕੀ ਫੈਸਲਾ ਲਿਆ ਗਿਆ ਹੈ, ਆਓ ਸੁਣਦੇ ਹਾਂ।
ਉਹ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣੇ ਟਰਾਲੀ ਉਤਾਰੀ ਜਾਣੇ ਸੀ, ਉਹਨੇ ਆ ਕੇ ਲਪੇੜੇ ਮਾਰੇ ਹੈ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ बहन की सारे जगह। और जा
ਕਿਉਂ ਕੱਢੀਆਂ, ਕਿਉਂ ਕਿਉਂ ਮਾਰਿਆ ਕਿਉਂ?
और दाने में ट्राली उतारी जाने ਸੀ ना, इसलिए बुक ਤੇ दाने इकट्ठे उनके ਥੋੜੇ ਜੇ ਸੀ, ਕੋਈ ਤਰਪਾਲ ਖਾਲੀ ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ?
हाँ।
ਕਿਉਂ ਮਾਰਿਆ ਕਿਉਂ ਆ?
है।
ਕਿਉਂ ਮਾਰਿਆ ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ ਸੀਗਾ?
हाँ, उन्हीं की तिरपाल सी ना, खाली जगह में ਪਈ ਸੀ, वो हटाई तिरपाल, उसी में लपेड़े मार करे और सोटी मारी है।
ਅਹ ਕੌਣ ਸੀ ਜ਼ਿਮੀਂਦਾਰ?
और पम्मा का पम्मा सी, पम्मे का पापा सी।
ਕਿੱਥੋਂ ਦਾ ਰਹਿਣ ਵਾਲਾ ਕੋਈ?
ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਮੁਕਤਸਰ ਜਲਾਲਾਬਾਦ ਰੋਡ ਤੇ।
ਅਸੀਂ ਇਸ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਗ- ਲੰਬੂ ਦੇ ਥੱਪੜ ਮਾਰਿਆ ਜ਼ਿਮੀਂਦਾਰ ਨੇ। ਅਸੀਂ ਉਹਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜੀ ਪਾਵਾਂ ਗਰੀਬ ਬੰਦਿਆਂ ਦੇ।
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਨਹੀਂ, ਕੀ ਗੱਲ ਕੀ ਹੋਈ ਸੀ? ਕਿਉਂ ਲੜ- ਕੁੱਟਿਆ ਕਿਉਂ ਸੀਗਾ?
ਹਾਂਜੀ,
ਕੀ ਗੱਲ ਬਾਤ ਕੀ ਹੋਈ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ, ਅਹ ਇੱਕ ਲੜਕਾ ਜੀ ਇਹਨਾਂ ਦਾ।
मैं हूँ, एक मेरा लड़का है।
ਅੱਛਾ, ਹੁਣ ਛੁਡਾ ਲਿਆਂਦਾ।
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਕਹਿੰਦੇ, ਕੀ ਕਹਿੰਦੇ ਕੀ
ਅਸੀਂ ਜਦੋਂ ਤੱਕ ਪਰਚਾ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
और माँ बहन की गाला भी कटी है, गाला भी कटी है।
ਇਹ ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
ਬੰਦਾ ਕਿੱਥੋਂ ਦਾ? ਇੱਥੋਂ ਦਾ?
ਅਹ ਬੰਦਾ ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਕੋਈ ਕਣਕ ਆਈ ਹੈ ਇੱਥੇ?
ਆਹੀ ਕਣਕ ਆਈ ਹੈ। ਉਹ ਵੇਖੋ ਜੀ, ਸੋਲਾਂ ਮੋਚਰ ਇੱਧਰ ਆਓ ਜੀ ਸ- ਸਾਹਮਣੇ। ਮੰਡੀ 'ਚ ਤੇਰਾਂ ਤੇਰਾਂ ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ, ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਅੱਜ ਸਵੇਰ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ ਅਮਲ ਵਿੱਚ ਲਿਆਂਦੀ ਜਾਵੇਗੀ।